ਸਤਿ ਸ਼੍ਰੀ ਅਕਾਲ ਜੀ, ਕੈਨੇਡਾ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਹੈਡਲਾਈਨਸ ਤੇ।
ਇਨਕਮ ਟੈਕਸ ਅਦਾ ਕਰਨ ਵਾਲਿਆਂ ਲਈ ਅਹਿਮ ਜਾਣਕਾਰੀ, ਇਨਕਮ ਟੈਕਸ ਰਿਟਰਨ ਦਾ ਆਨਲਾਈਨ ਭੁਗਤਾਨ ਸ਼ੁਰੂ। ਬਰਨਮ ਥੌਰਪ ਕਮਿਊਨਿਟੀ ਸੈਂਟਰ ਦੀ ਅਫੀਸ਼ੀਅਲ ਓਪਨਿੰਗ ਮੌਕੇ ਇਵੈਂਟ ਦਾ ਆਯੋਜਨ, ਪਰਿਵਾਰ ਸਮੇਤ ਲੋਕਾਂ ਨੇ ਇਵੈਂਟ ਦਾ ਲਿਆ ਮਜ਼ਾ। ਰੱਖਿਆ ਮੰਤਰੀ ਬਿਲ ਬਲੇਅਰ ਨੇ ਕੀਤੀ ਘੋਸ਼ਣਾ, ਕੈਨੇਡਾ ਯੂਕਰੇਨ ਨੂੰ ਕਰੇਗਾ ਅੱਠ ਸੌ ਤੋਂ ਵੱਧ ਡਰੋਨ ਦਾਨ। ਟਰਾਂਸਕੋ ਡਰਾਈਵਰਾਂ ਦੀ ਹੜਤਾਲ ਲਗਾਤਾਰ ਜਾਰੀ, ਸਕੂਲੀ ਵਿਦਿਆਰਥੀ ਤੇ ਮਾਪੇ ਹੋ ਰਹੇ ਨੇ ਪਰੇਸ਼ਾਨ।
ਤੇ ਹੁਣ ਖਬਰਾਂ ਵਿਸਥਾਰ ਨਾਲ। ਹੋਮ ਕੇਅਰ ਵਰਕਰਸ ਅਤੇ ਪਰਸਨਲ ਸਪੋਰਟ ਵਰਕਰਾਂ ਲਈ ਇੱਕ ਅਹਿਮ ਖਬਰ ਸਾਹਮਣੇ ਆਈ ਹੈ। ਬਜ਼ੁਰਗਾਂ ਦੀ ਆਬਾਦੀ ਤੇਜ਼ੀ ਨਾਲ ਵਧਣ ਕਾਰਨ ਓਨਟਾਰੀਓ ਵਿੱਚ ਅਗਲੇ ਕੁਝ ਸਾਲਾਂ ਵਿੱਚ ਹੋਮ ਕੇਅਰ ਵਰਕਰਸ ਦੀ ਮੰਗ ਵਿੱਚ ਵਾਧਾ ਦੇਖਣ ਨੂੰ ਮਿਲੇਗਾ। ਸਿਹਤ ਅਰਥ ਸ਼ਾਸਤਰੀਆਂ ਦੀ ਨਵੀਂ ਰਿਪੋਰਟ ਵਿੱਚ ਇੱਕ ਖੁਲਾਸਾ ਕੀਤਾ ਗਿਆ ਹੈ ਕਿ ਅਗਲੇ ਪੰਜ ਸਾਲਾਂ ਵਿੱਚ ਓਨਟਾਰੀਓ ਵਿੱਚ ਪੈਂਹਠ ਅਤੇ ਪਚੱਤਰ ਤੋਂ ਵੱਧ ਉਮਰ ਦੇ ਲੋਕਾਂ ਵਿੱਚ ਤੇਜ਼ੀ ਨਾਲ ਵਾਧਾ ਹੋਵੇਗਾ। ਇਹੀ ਕਾਰਨ ਹੈ ਕਿ ਓਨਟਾਰੀਓ ਨੂੰ ਹੋਰ ਸਿਹਤ ਦੇਖਭਾਲ ਕਰਮਚਾਰੀਆਂ ਦੀ ਲੋੜ ਹੋਵੇਗੀ।
ਸਿਹਤ ਅਰਥ ਸ਼ਾਸਤਰੀਆਂ ਦੀ ਇੱਕ ਨਵੀਂ ਰਿਪੋਰਟ ਦੇ ਅਨੁਸਾਰ ਓਨਟਾਰੀਓ ਵਿੱਚ ਅਗਲੇ ਕੁਝ ਸਾਲਾਂ ਵਿੱਚ ਘਰੇਲੂ ਦੇਖਭਾਲ ਕਰਨ ਵਾਲੇ ਕਰਮਚਾਰੀਆਂ ਦੀ ਮੰਗ ਵਿੱਚ ਵਾਧਾ ਦੇਖਣ ਨੂੰ ਮਿਲੇਗਾ, ਕਿਉਂਕਿ ਬਜ਼ੁਰਗਾਂ ਦੀ ਆਬਾਦੀ ਤੇਜ਼ੀ ਨਾਲ ਵਧ ਰਹੀ ਹੈ। ਸੋਮਵਾਰ ਨੂੰ ਜਾਰੀ ਕੀਤੀ ਜਾਣ ਵਾਲੀ ਇਸ ਰਿਪੋਰਟ ਵਿੱਚ ਜਨਸੰਖਿਆ ਅਨੁਮਾਨ ਸ਼ਾਮਿਲ ਨੇ, ਜੋ ਸੁਝਾਅ ਦਿੰਦੇ ਨੇ ਕਿ ਅਗਲੇ ਪੰਜ ਸਾਲਾਂ ਵਿੱਚ ਓਨਟਾਰੀਓ ਵਿੱਚ ਪੈਂਹਠ ਤੋਂ ਵੱਧ ਅਤੇ ਪਚੱਤਰ ਤੋਂ ਵੱਧ ਉਮਰ ਦੀਆਂ ਆਬਾਦੀਆਂ ਅਗਲੇ ਦੋ ਦਹਾਕਿਆਂ ਵਿੱਚ ਕਿਸੇ ਵੀ ਸਮੇਂ ਨਾਲੋਂ ਵਧੇਰੇ ਤੇਜ਼ੀ ਦੇ ਨਾਲ ਵਧਣਗੀਆਂ। ਉਸ ਜਨਸੰਖਿਆ ਦੇ ਰੁਝਾਨ ਨੂੰ ਸਬੂਤਾਂ ਨਾਲ ਜੋੜਦੇ ਹੋਏ ਇਹ ਦਰਸਾਇਆ ਜਾਂਦਾ ਹੈ ਕਿ ਓਨਟਾਰੀਓ ਦੇ ਲੋਕ ਵੱਧ ਉਮਰ ਦੇ ਸਿਹਤ ਸੰਭਾਲ ਸਰੋਤਾਂ ਦੀ ਵਰਤੋਂ ਕਰਦੇ ਨੇ। ਰਿਪੋਰਟ ਕਹਿੰਦੀ ਹੈ ਕਿ ਪ੍ਰੋਵਿੰਸ ਨੂੰ ਸੇਵਾ ਦੇ ਮੌਜੂਦਾ ਪੱਧਰ ਨੂੰ ਬਣਾਈ ਰੱਖਣ ਲਈ ਨਿੱਜੀ ਸਹਾਇਤਾ ਕਰਮਚਾਰੀਆਂ ਅਤੇ ਹੋਰ ਘਰੇਲੂ ਦੇਖਭਾਲ ਕਰਨ ਵਾਲੇ ਕਰਮਚਾਰੀਆਂ ਵਿੱਚ ਕਾਫੀ ਵਾਧਾ ਦੇਖਣ ਦੀ ਜ਼ਰੂਰਤ ਹੋਵੇਗੀ। ਰਿਪੋਰਟ ਵਿੱਚ ਪਾਇਆ ਗਿਆ ਹੈ ਕਿ ਦੋ ਹਜ਼ਾਰ ਚੌਵੀ ਤੋਂ ਦੋ ਹਜ਼ਾਰ ਉਨੱਤੀ ਤੱਕ ਓਨਟਾਰੀਓ ਨੂੰ ਹੋਮ ਕੇਅਰ ਸੇਵਾ ਦੇ ਸਥਿਰ ਪੱਧਰ ਨੂੰ ਬਰਕਰਾਰ ਰੱਖਣ ਲਈ ਹੋਰ ਅਠਾਹਠ ਸੌ ਪੀ ਐਸ ਡਬਲਯੂਜ਼ ਦੀ ਲੋੜ ਪਵੇਗੀ। ਹੋਮ ਕੇਅਰ ਸੈਕਟਰ ਵਿੱਚ ਕੰਮ ਕਰ ਰਹੀਆਂ ਨਰਸਾਂ, ਥੈਰੇਪਿਸਟਾਂ ਅਤੇ ਹੋਰ ਸਿਹਤ ਪੇਸ਼ੇਵਰਾਂ ਲਈ ਵਾਧੂ ਸਟਾਫ ਦੀ ਲੋੜ ਬਹੁਤ ਸੰਭਾਵਿਤ ਤੌਰ ਤੇ ਸਮਾਨ ਹੈ। ਰਿਪੋਰਟ ਇਹ ਵੀ ਕਹਿੰਦੀ ਹੈ ਕਿ ਲੰਬੇ ਸਮੇਂ ਦੇ ਕੇਅਰ ਹੋਮਜ਼ ਅਤੇ ਹਸਪਤਾਲਾਂ ਲਈ ਹੋਰ ਪੀ ਐਸ ਡਬਲਯੂਜ਼ ਦੀ ਵੀ ਲੋੜ ਹੋਵੇਗੀ, ਪਰ ਇਹਨਾਂ ਦੀ ਗਿਣਤੀ ਬਾਰੇ ਖੁਲਾਸਾ ਨਹੀਂ ਕੀਤਾ ਗਿਆ। ਹੁਣ ਤੱਕ ਓਨਟਾਰੀਓ ਦੇ ਚੱਲ ਰਹੇ ਹੈਲਥ ਕੇਅਰ ਸਟਾਫ ਦੀ ਕਮੀ ਵੱਲ ਬਹੁਤਾ ਧਿਆਨ ਪ੍ਰੋਵਿੰਸ ਦੇ ਹਸਪਤਾਲਾਂ ਤੇ ਹੀ ਕੇਂਦਰਿਤ ਕੀਤਾ ਗਿਆ ਹੈ। ਜਾਣਕਾਰੀ ਮੁਤਾਬਿਕ ਹੋਮ ਕੇਅਰ ਓਨਟਾਰੀਓ ਦੇ ਚੀਫ ਐਗਜ਼ੀਕਿਊਟਿਵ ਨੇ ਇਹ ਵੀ ਕਿਹਾ ਕਿ ਇਹ ਰਿਪੋਰਟ ਦਰਸਾਉਂਦੀ ਹੈ ਕਿ ਘਰੇਲੂ ਦੇਖਭਾਲ ਕਰਨ ਵਾਲੇ ਕਰਮਚਾਰੀਆਂ ਨੂੰ ਵਧਾਉਣ ਦੀ ਲੋੜ ਹੋਵੇਗੀ ਤੇ ਕਿਸ ਤਰ੍ਹਾਂ ਇਹਨਾਂ ਦੀ ਨਿਯੁਕਤੀ ਕੀਤੀ ਜਾ ਸਕਦੀ ਹੈ।
ਇਸ ਦਾ ਮਤਲਬ ਹੈ ਕਿ ਸਾਨੂੰ ਵੱਡੇ ਪੱਧਰ ਤੇ ਸਟਾਫ ਦੀ ਲੋੜ ਏ। ਮੰਗ ਨੂੰ ਪੂਰਾ ਕਰਨ ਦੇ ਯੋਗ ਹੋਣ ਲਈ ਸਾਨੂੰ ਲੋੜੀਂਦੇ ਲੋਕ, ਲੋੜੀਂਦੇ ਨਿੱਜੀ ਸਹਾਇਤਾ ਕਰਮਚਾਰੀ, ਨਰਸਾਂ, ਥੈਰੇਪਿਸਟ ਅਤੇ ਹੋਮ ਕੇਅਰ ਸਟਾਫ ਪ੍ਰਾਪਤ ਕਰਨੇ ਹੋਣਗੇ। ਜ਼ਿਕਰਯੋਗ ਹੈ ਕਿ ਰਿਪੋਰਟ ਦੇ ਅਨੁਮਾਨ ਇਸ ਗੱਲ ਵੱਲ ਵੀ ਇਸ਼ਾਰਾ ਕਰਦੇ ਨੇ ਕਿ ਓਨਟਾਰੀਓ ਦੀ ਬਜ਼ੁਰਗਾਂ ਦੀ ਆਬਾਦੀ ਸਿਰਫ ਪੰਜ ਸਾਲਾਂ ਵਿੱਚ ਛੇ ਲੱਖ ਪੰਜਾਹ ਹਜ਼ਾਰ ਤੱਕ ਵਧੇਗੀ, ਜਦਕਿ ਪਚੱਤਰ ਸਾਲ ਅਤੇ ਇਸ ਤੋਂ ਵੱਧ ਉਮਰ ਦੇ ਲੋਕਾਂ ਦੀ ਆਬਾਦੀ ਉਸ ਸਮੇਂ ਵਿੱਚ ਤਿੰਨ ਲੱਖ ਪੰਜਾਹ ਹਜ਼ਾਰ ਤੱਕ ਵਧ ਸਕਦੀ ਹੈ। ਸਰਕਾਰ ਨੇ ਆਪਣੀ ਯੋਰ ਹੈਲਥ ਪਲਾਨ ਦੇ ਵਿੱਚ ਕਿਹਾ ਸੀ ਕਿ ਅਸੀਂ ਆਪਣੇ ਸਿਸਟਮ ਵਿੱਚ ਮੌਜੂਦਾ ਅੰਤਰਾਂ ਦਾ ਵਿਸ਼ਲੇਸ਼ਣ ਕਰ ਰਹੇ ਹਾਂ, ਅਗਲੇ ਦਸ ਸਾਲਾਂ ਵਿੱਚ ਲੋੜਾਂ ਦਾ ਅੰਦਾਜ਼ਾ ਲਗਾ ਰਹੇ ਹਾਂ ਅਤੇ ਵੱਧ ਰਹੀਆਂ ਸਿਹਤ ਦੇਖਭਾਲ ਦੀਆਂ ਮੰਗਾਂ ਨੂੰ ਪੂਰਾ ਕਰਨ ਲਈ ਹੱਲ ਨਿਰਧਾਰਿਤ ਕਰ ਰਹੇ ਹਾਂ।
ਤਿੰਨ ਸਾਲਾਂ ਦੇ ਨਿਰਮਾਣ ਅਤੇ ਨਵੀਨੀਕਰਨ ਤੋਂ ਬਾਅਦ ਬਰਨਹਮ ਥੌਰਪ ਕਮਿਊਨਿਟੀ ਸੈਂਟਰ ਹੁਣ ਮੁੜ ਲੋਕਾਂ ਵਾਸਤੇ ਖੋਲ੍ਹ ਦਿੱਤਾ ਗਿਆ ਹੈ। ਬਰਨਹਮ ਥੌਰਪ ਕਮਿਊਨਿਟੀ ਸੈਂਟਰ ਦੀ ਅਫੀਸ਼ੀਅਲ ਓਪਨਿੰਗ ਮੌਕੇ ਲੋਕ ਵੱਧ ਚੜ੍ਹ ਕੇ ਪਰਿਵਾਰਾਂ ਸਮੇਤ ਪਹੁੰਚੇ ਹੋਏ ਸਨ। ਮਿਸੀਸਾਗਾ ਪਾਰਕ ਐਂਡ ਰੀਕ੍ਰੀਏਸ਼ਨ ਵੱਲੋਂ ਇਸ ਮੌਕੇ ਇੱਕ ਸ਼ਾਨਦਾਰ ਇਵੈਂਟ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਫੈਮਿਲੀਜ਼ ਨੇ ਖੂਬ ਮੌਜ ਮਸਤੀ ਕੀਤੀ ਅਤੇ ਮਨੋਰੰਜਨ ਦਾ ਆਨੰਦ ਮਾਣਿਆ।
ਫੈਮਿਲੀ ਡੇ ਮੌਕੇ ਤੇ ਬਰਨਹਮ ਥੌਰਪ ਕਮਿਊਨਿਟੀ ਸੈਂਟਰ ਨੂੰ ਲੋਕਾਂ ਵਾਸਤੇ ਖੋਲ੍ਹ ਦਿੱਤਾ ਗਿਆ। ਨਵੇਂ ਬਣੇ ਇਸ ਬਰਨਹਮ ਥੌਰਪ ਕਮਿਊਨਿਟੀ ਸੈਂਟਰ ਵਿਖੇ ਇੱਕ pool, rock climbing, fitness centre, meeting room ਅਤੇ ਜਿਮ ਵੀ ਸਥਾਪਿਤ ਕੀਤਾ ਗਿਆ ਹੈ। ਇਹ ਵੀ ਦੱਸਿਆ ਜਾਂਦਾ ਹੈ ਕਿ ਫੈਮਿਲੀ ਡੇ ਦੀ ਓਪਨਿੰਗ ਮੌਕੇ ਇੱਥੇ ਇਕੱਠ ਵੇਖਣ ਵਾਲਾ ਸੀ, ਜਿੱਥੇ ਲੋਕ ਆਪਣੇ ਬੱਚਿਆਂ ਨੂੰ ਲੈ ਕੇ ਵੱਖ-ਵੱਖ ਗਤੀਵਿਧੀਆਂ ਦਾ ਆਨੰਦ ਮਾਣਨ ਵਾਸਤੇ ਪਹੁੰਚੇ ਹੋਏ ਸਨ। ਜਾਣਕਾਰੀ ਮੁਤਾਬਕ ਆਈਸ ਸਪੋਰਟਸ, ਕਲਚਰਲ ਡਾਂਸ ਅਤੇ ਸਵੀਮਿੰਗ ਦੇ ਨਾਲ ਲੈਸ ਇੱਕ ਕਮਿਊਨਿਟੀ ਸੈਂਟਰ ਲੋਕਾਂ ਨੂੰ ਹੋਰ ਸਹੂਲਤਾਂ ਪ੍ਰਦਾਨ ਕਰੇਗਾ। ਇਸ ਤੋਂ ਇਲਾਵਾ ਇੱਥੇ ਵੱਖ-ਵੱਖ ਖੇਡਾਂ ਜਿਵੇਂ ਕਿ ਵਾਲੀਬਾਲ, ਬਾਸਕਟਬਾਲ, ਬੈਡਮਿੰਟਨ, ਟੈਨਿਸ ਅਤੇ ਹੋਰ ਵੀ ਖੇਡਾਂ ਦੀ ਪੇਸ਼ਕਸ਼ ਕੀਤੀ ਜਾਵੇਗੀ। ਇੱਥੇ ਇੱਕ ਆਡੀਟੋਰੀਅਮ ਬਣਾਇਆ ਗਿਆ ਹੈ, ਇੱਕ ਯੂਥ ਰੂਮ ਅਤੇ ਇੱਕ ਬਹੁਮੰਤਵੀ ਕਮਰਾ ਜੋ ਭਾਈਚਾਰਕ ਇਕੱਠਾਂ, ਮੀਟਿੰਗਾਂ ਅਤੇ ਪਾਰਟੀ ਸਮਾਗਮਾਂ ਨੂੰ ਸੁਵਿਧਾਜਨਕ ਅਤੇ ਆਨੰਦਦਾਇਕ ਬਣਾਵੇਗਾ। ਇਸ ਤੋਂ ਇਲਾਵਾ ਇਸ ਮੌਕੇ ਲੋਕ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਸਨ, ਜਿਨ੍ਹਾਂ ਵਾਸਤੇ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ ਗਿਆ ਸੀ। ਬੱਚਿਆਂ ਨੇ ਤਰ੍ਹਾਂ-ਤਰ੍ਹਾਂ ਦੀਆਂ ਐਕਟੀਵਿਟੀਜ਼ ਦੇ ਵਿੱਚ ਪਾਰਟਿਸਿਪੇਟ ਕੀਤਾ ਅਤੇ ਖੂਬ ਆਨੰਦ ਮਾਣਿਆ।
Welcome to the beautiful Burnhamthorpe Community Centre. We are so thrilled to be opening this facility uh, after a brief closure in time. The original community center is over fifty years old, uh, and we've newly added a brand new aquatic facility, including a twenty-five meter pool, a warm water therapy pool, and a, a rock climbing wall in the pool as well. In addition, we have a fitness center here with uh, lots of equipment, lots of fitness classes, a lot of different opportunities to be able to participate in recreation and uh, fitness programs here at the Burnhamthorpe Community Center.
There's a variety of meeting rooms as well as a gymnasium and an indoor ice arena as well.
We're out here for the grand reopening on Family Day. It's so wonderful that it's opening on Family Day because there's nothing more exciting than to bring your family out to a community center like Burnhamthorpe Community Center. There's something for everyone, from swimming to ice sports, to court sports, to cultural dance, to art and uh, fitness, and so much more. So thank you so much for being here. I'm thank you to staff. Thank you for everyone to make for making this happen. Thank you to all the community organizations, all the volunteers, and this is this just the first of many more days where the doors for Burnhamthorpe Community Center are going to be open wide for residents in the city of Mississauga and beyond.
So today we're dancing uh, Polish traditional cultural dances, and we just made a show. We woke everyone up. So we have another show at three thirty today. I hope everyone's here to watch it. Make, make some nice new friends. And um, it's community center just open. It's pretty nice. Got a lot of cool events. See a lot of people here. It's pretty busy today, but I think everyone's having a good time so far. You guys have anything else to say?
Make sure you come to our show at three thirty. It's gonna be amazing. We're gonna put on a show and you're gonna love it.
ਜ਼ਿਕਰਯੋਗ ਹੈ ਕਿ ਬਰਨਮਥੌਰਪ ਕਮਿਊਨਿਟੀ ਸੈਂਟਰ ਮਿਸੀਸਾਗਾ ਦਾ ਸਭ ਤੋਂ ਪੁਰਾਣਾ ਕਮਿਊਨਿਟੀ ਸੈਂਟਰ ਹੈ, ਜੋ ਤਿੰਨ ਸਾਲਾਂ ਦੇ ਨਿਰਮਾਣ ਤੋਂ ਬਾਅਦ ਮੁੜ ਲੋਕਾਂ ਦੇ ਵਾਸਤੇ ਖੋਲ੍ਹ ਦਿੱਤਾ ਗਿਆ ਹੈ, ਜਿੱਥੇ ਹੁਣ ਨਵੀਆਂ ਸਹੂਲਤਾਂ ਲੋਕਾਂ ਦੇ ਸਪੁਰਦ ਕੀਤੀਆਂ ਜਾ ਰਹੀਆਂ ਨੇ।
ਇਨਕਮ ਟੈਕਸ ਅਦਾ ਕਰਨ ਵਾਲਿਆਂ ਲਈ ਵੱਡੀ ਜਾਣਕਾਰੀ ਸਾਹਮਣੇ ਆਈ ਹੈ। ਹੁਣ ਕੈਨੇਡੀਅਨਜ਼ ਇਸ ਸਾਲ ਦੀ ਆਪਣੀ ਇਨਕਮ ਟੈਕਸ ਰਿਟਰਨ ਆਨਲਾਈਨ ਭਰਨਾ ਸ਼ੁਰੂ ਕਰ ਸਕਦੇ ਨੇ। ਬਹੁਤੇ ਕੈਨੇਡੀਅਨਾਂ ਵਾਸਤੇ ਟੈਕਸ ਰਿਟਰਨ ਭਰਨ ਦੀ ਡੈਡਲਾਈਨ ਤੀਹ ਅਪ੍ਰੈਲ ਤੱਕ ਹੈ, ਜਦਕਿ ਕਈਆਂ ਲਈ ਪੰਦਰਾਂ ਜੂਨ ਤੱਕ ਦਾ ਸਮਾਂ ਨਿਰਧਾਰਿਤ ਕੀਤਾ ਗਿਆ ਹੈ। ਇਸ ਸਾਲ ਟੈਕਸ ਦਾਤਾ ਫਰਸਟ ਹੋਮ ਸੇਵਿੰਗ ਅਕਾਊਂਟ ਤੇ ਕਟੌਤੀਆਂ ਦਰਜ ਕਰਨ ਦੇ ਵੀ ਯੋਗ ਹੋਣਗੇ।
ਕੈਨੇਡੀਅਨ ਦੋ ਹਜ਼ਾਰ ਚੌਵੀ ਦੇ ਟੈਕਸ ਭਰਨ ਦੇ ਸੀਜ਼ਨ ਲਈ ਸਟੋਰ ਵਿੱਚ ਕਈ ਤਬਦੀਲੀਆਂ ਦੇ ਨਾਲ ਬੀਤੇ ਦਿਨੀ ਸੋਮਵਾਰ ਤੋਂ ਆਪਣੀ ਆਮਦਨ ਟੈਕਸ ਰਿਟਰਨ ਆਨਲਾਈਨ ਭਰਨਾ ਸ਼ੁਰੂ ਕਰ ਸਕਦੇ ਨੇ। ਕੈਨੇਡਾ ਰੈਵਨਿਊ ਏਜੰਸੀ ਦੇ ਅਨੁਸਾਰ ਕਾਗਜ਼ ਦੁਆਰਾ ਫਾਈਲ ਕਰਨ ਵਾਲਿਆਂ ਨੂੰ ਹੁਣ ਤੱਕ ਮੇਲ ਵਿੱਚ ਆਪਣਾ ਇਨਕਮ ਟੈਕਸ ਪੈਕੇਜ ਪ੍ਰਾਪਤ ਹੋ ਜਾਣਾ ਚਾਹੀਦਾ ਹੈ। ਬਹੁਤੇ ਕੈਨੇਡੀਅਨਾਂ ਨੂੰ ਤੀਹ ਅਪ੍ਰੈਲ ਤੱਕ ਆਪਣੀ ਟੈਕਸ ਰਿਟਰਨ ਭਰਨੀ ਚਾਹੀਦੀ ਹੈ, ਜੋ ਸਰਕਾਰ ਨੂੰ ਭੁਗਤਾਨ ਕਰਨ ਦੀ ਅੰਤਿਮ ਤਰੀਕ ਵੀ ਹੈ। ਸਵੈ ਰੁਜ਼ਗਾਰ ਕੈਨੇਡੀਅਨ ਜੋ ਆਪਣੇ ਜੀਵਨ ਸਾਥੀ ਜਾਂ ਕਾਮਨ ਲਾਅ ਪਾਰਟਨਰ ਦੇ ਨਾਲ ਰਹਿੰਦੇ ਨੇ, ਉਹਨਾਂ ਲਈ ਟੈਕਸ ਅਦਾ ਕਰਨ ਲਈ ਪੰਦਰਾਂ ਜੂਨ ਤੱਕ ਦਾ ਸਮਾਂ ਹੈ। ਸਵੈ ਰੁਜ਼ਗਾਰ ਵਾਲੇ ਕੈਨੇਡੀਅਨਾਂ ਲਈ ਵਿਆਜ ਦਾ ਭੁਗਤਾਨ ਕਰਨ ਤੋਂ ਬਚਣ ਲਈ ਤੀਹ ਅਪ੍ਰੈਲ ਦੀ ਅੰਤਮ ਤਰੀਕ ਤੱਕ ਕੈਨੇਡਾ ਰੈਵਨਿਊ ਏਜੰਸੀ ਨੂੰ ਬਕਾਇਆ ਰਕਮ ਦਾ ਭੁਗਤਾਨ ਕਰਨ ਲਈ ਵੀ ਆਖਿਆ ਗਿਆ ਹੈ।
ਇਹ ਉਹ ਪਹਿਲਾ ਸਾਲ ਏ ਜਦੋਂ ਟੈਕਸ ਦਾਤਾ ਫਰਸਟ ਹੋਮ ਸੇਵਿੰਗਸ ਅਕਾਊਂਟ 'ਤੇ ਕਟੌਤੀਆਂ ਦਾਖਲ ਕਰਨ ਦੇ ਯੋਗ ਹੋਣਗੇ। ਇਹ ਇੱਕ ਕਿਸਮ ਦਾ ਟੈਕਸ ਮੁਕਤ ਖਾਤਾ ਹੈ ਜੋ ਪਿਛਲੇ ਸਾਲ ਫੈਡਰਲ ਸਰਕਾਰ ਦੁਆਰਾ ਕੈਨੇਡੀਅਨਾਂ ਨੂੰ ਆਪਣੇ ਪਹਿਲੇ ਘਰ ਦੀ ਬਚਤ ਕਰਨ ਵਿੱਚ ਮਦਦ ਕਰਨ ਲਈ ਸ਼ੁਰੂ ਕੀਤਾ ਗਿਆ ਸੀ। ਇਹ ਪ੍ਰੋਗਰਾਮ ਸੰਭਾਵੀ ਘਰੇਲੂ ਖਰੀਦਦਾਰਾਂ ਨੂੰ ਇੱਕ ਵਾਰ ਖਾਤਾ ਖੋਲ੍ਹਣ ਤੋਂ ਬਾਅਦ ਪੰਦਰਾਂ ਸਾਲਾਂ ਤੱਕ ਦੀ ਬਚਤ ਸ਼ੁਰੂ ਕਰਨ ਦੀ ਇਜਾਜ਼ਤ ਦਿੰਦਾ ਹੈ, ਜਿਸ ਵਿੱਚ ਸਾਲਾਨਾ ਅੱਠ ਹਜ਼ਾਰ ਡਾਲਰ ਜਮ੍ਹਾਂ ਕੈਪ ਅਤੇ ਚਾਲੀ ਹਜ਼ਾਰ ਡਾਲਰ ਦੀ ਜੀਵਨ ਭਰ ਯੋਗਦਾਨ ਸੀਮਾ ਹੁੰਦੀ ਹੈ। ਸੀ ਪੀ ਏ ਕੈਨੇਡਾ ਟੈਕਸੇਸ਼ਨ ਦੇ ਉਪ ਪ੍ਰਧਾਨ ਜੌਨ ਓਕੀ ਨੇ ਕਿਹਾ ਕਿ ਕੈਨੇਡੀਅਨ ਇਹ ਵੀ ਨੋਟਿਸ ਕਰ ਸਕਦੇ ਨੇ ਕਿ ਕਰਮਚਾਰੀਆਂ ਦੇ ਹੋਮ ਆਫਿਸ ਦੇ ਖਰਚਿਆਂ, ਜਿਵੇਂ ਕਿ ਕਿਰਾਇਆ, ਬਿਜਲੀ, ਇੰਟਰਨੈਟ ਅਤੇ ਦਫ਼ਤਰੀ ਸਪਲਾਈ ਦਾ ਦਾਅਵਾ ਕਰਨ ਲਈ ਅਸਥਾਈ ਫਲੈਟ ਰੇਟ ਵਿਧੀ ਹੁਣ ਉਪਲਬਧ ਨਹੀਂ ਹੈ। ਓਕੀ ਨੇ ਕਿਹਾ ਕਿ ਟੈਕਸ ਦਾਤਾਵਾਂ ਨੂੰ ਵੀ ਹੁਣ ਟੈਕਸ ਰਿਟਰਨ ਭਰਨ ਸਮੇਂ ਕੈਨੇਡਾ ਵਰਕਰਜ਼ ਬੈਨੀਫਿਟ ਦੇ ਅਗਾਊਂ ਭੁਗਤਾਨਾਂ ਲਈ ਅਰਜ਼ੀ ਨਹੀਂ ਦੇਣੀ ਪਵੇਗੀ। ਉਹ ਭੁਗਤਾਨ ਹੁਣ ਉਹਨਾਂ ਨੂੰ ਆਪਣੇ ਆਪ ਜਾਰੀ ਕੀਤੇ ਜਾਂਦੇ ਨੇ ਜੋ ਪਿਛਲੇ ਟੈਕਸ ਸਾਲ ਵਿੱਚ ਲਾਭ ਪ੍ਰਾਪਤ ਕਰਨ ਦੇ ਯੋਗ ਸਨ। ਜ਼ਿਕਰਯੋਗ ਹੈ ਕਿ ਟੈਕਸ ਦਾਤਾ ਹੁਣ multi generational home renovation tax credit ਦਾ ਦਾਅਵਾ ਕਰ ਸਕਦੇ ਨੇ। ਇਹ ਇੱਕ ਰਿਫੰਡੇਬਲ ਕ੍ਰੈਡਿਟ ਹੈ ਜੋ ਮੁਰੰਮਤ ਦੀ ਲਾਗਤ ਵਿੱਚ ਸਹਾਇਤਾ ਕਰਨ ਲਈ ਹੈ ਜੋ ਅਪਾਹਜਤਾ ਟੈਕਸ ਕ੍ਰੈਡਿਟ ਲਈ ਯੋਗ ਬਜ਼ੁਰਗ ਜਾਂ ਬਾਲਗ ਲਈ ਸੈਕੰਡਰੀ ਯੂਨਿਟ ਬਣਾਉਂਦਾ ਹੈ।
ਉਧਰ ਕੈਨੇਡਾ ਇੱਕ ਵਾਰ ਫਿਰ ਯੂਕਰੇਨ ਨੂੰ ਸਹਾਇਤਾ ਪ੍ਰਦਾਨ ਕਰਨ ਵਾਲਾ ਹੈ। ਇਟੋਬਿਕੋ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਰਾਸ਼ਟਰੀ ਰੱਖਿਆ ਮੰਤਰੀ ਬਿਲ ਬਲੇਅਰ ਨੇ ਘੋਸ਼ਣਾ ਕੀਤੀ ਹੈ ਕਿ ਕੈਨੇਡਾ ਯੂਕਰੇਨ ਨੂੰ ਅੱਠ ਸੌ ਤੋਂ ਵੱਧ ਡਰੋਨ ਦਾਨ ਕਰ ਰਿਹਾ ਹੈ। ਇਹ ਸਹਾਇਤਾ ਰੂਸ ਦੇ ਯੂਕਰੇਨ ਤੇ ਕੀਤੇ ਹਮਲੇ ਦੀ ਦੂਜੀ ਵਰ੍ਹੇਗੰਢ ਤੋਂ ਪਹਿਲਾਂ ਐਲਾਨੀ ਗਈ ਹੈ। ਇਹ ਡਰੋਨ ਵਾਟਰਲੂ, ਓਨਟਾਰੀਓ ਵਿੱਚ ਟੈਲੀਡਾਈਨ ਤੋਂ ਪ੍ਰਾਪਤ ਕੀਤੇ ਗਏ ਨੇ।
ਰੱਖਿਆ ਮੰਤਰੀ ਬਿਲ ਬਲੇਅਰ ਨੇ ਐਲਾਨ ਕੀਤਾ ਹੈ ਕਿ ਕੈਨੇਡਾ ਯੂਕਰੇਨ ਨੂੰ ਅੱਠ ਸੌ ਤੋਂ ਵੱਧ ਡਰੋਨ ਦਾਨ ਕਰੇਗਾ, ਜੋ ਕਿ ਰੂਸ ਨਾਲ ਲੜਨ ਲਈ ਉਸ ਦੇ ਫੌਜੀ ਬਲਾਂ ਦੀ ਮਦਦ ਕਰਨਗੇ। ਕੈਨੇਡਾ ਦੁਆਰਾ ਬਣਾਏ ਗਏ ਡਰੋਨਾਂ ਦੀ ਕੀਮਤ ਪਚਾਨਵੇਂ ਮਿਲੀਅਨ ਡਾਲਰ ਤੋਂ ਵੱਧ ਹੈ। ਫੈਡਰਲ ਸਰਕਾਰ ਨੇ ਕਿਹਾ ਕਿ ਇਸ ਸਪਰਿੰਗ ਵਿੱਚ ਯੂਕਰੇਨ ਦੀਆਂ ਫੌਜਾਂ ਨੂੰ ਡਰੋਨ ਦੇਣੇ ਸ਼ੁਰੂ ਕਰ ਦਿੱਤੇ ਜਾਣਗੇ। ਸਰਕਾਰ ਮੁਤਾਬਿਕ ਡਰੋਨ ਨਿਗਰਾਨੀ ਅਤੇ ਖੁਫੀਆ ਜਾਣਕਾਰੀ ਇਕੱਠੀ ਕਰਨ ਲਈ ਮਹੱਤਵਪੂਰਨ ਨੇ ਅਤੇ ਇਹਨਾਂ ਦੀ ਵਰਤੋਂ ਸਾਢੇ ਤਿੰਨ ਕਿਲੋ ਤੱਕ ਦੇ ਹਥਿਆਰਾਂ ਸਣੇ ਸਪਲਾਈ ਲਿਜਾਣ ਲਈ ਵੀ ਕੀਤੀ ਜਾ ਸਕਦੀ ਹੈ। ਡਰੋਨ ਹਨੇਰੇ ਵਿੱਚ ਜਾਂ ਖਰਾਬ ਮੌਸਮ ਵਿੱਚ ਵੀ ਆਪਰੇਟਰਾਂ ਨੂੰ ਗਰਮ ਸਰੋਤਾਂ, ਮਨੁੱਖਾਂ ਅਤੇ ਵਾਹਨਾਂ ਨੂੰ ਦੂਰ ਤੋਂ ਹੀ ਪਛਾਣਨ ਵਿੱਚ ਮਦਦ ਕਰਦੇ ਨੇ।
Canada is investing over ninety-five million dollars to provide Ukraine with more than eight hundred Skyranger R seventy drones. These are made right here in Canada. This is a multi-rotor drone. It's developed, engineered, and manufactured at Teledyne, a Canadian company in Waterloo, Ontario.
The Skyranger R seventy drone is one of the best of its kind in the world. It can handle a variety of payloads up to three and a half kilograms, including payloads of munitions. And these drones are going to help Ukraine's frontline troops assess targets and threats quickly with accuracy and effectiveness. They have an automated and autonomous navigation system, and their rugged design makes it possible to carry different camera systems and payloads that can detect, recognize, identify, and acquire targets. This drone is going to help Ukrainian troops identify individuals, vehicles, and heat sources from a long distance in dark conditions and in poor weather. And we anticipate that the first systems will be delivered to Ukrainian armed forces this spring. They're in a hurry, and so are we, because it's not just about providing Ukraine with what they need today, it's about building the capability for Ukraine for the future. Because it's not just about winning this war, it's about creating peace and stability for the future. My friends, Canada will continue to back Ukraine in its heroic fight for freedom. We will not lose sight of the fact that this fight is crucial to upholding the international rules that keep us all safe. And as we head into February twenty-fourth, we'll be marking two years of terror for innocent Ukrainians. Two years of needless death, destruction, and devastation. But also, as I've said, two years of bravery, resilience, and courage on the part of the Ukrainian people. Ukrainians have inspired the world. They've inspired Canadians across the country. They have united the world in NATO. They have reminded us of the importance of investing in defense, that production is deterrence, and that, that the only response to a tyrant like Vladimir Putin is strength and resilience and a united purpose. He has united the world against that challenge. We will not forget Ukraine. We will never abandon Ukraine. We will stand with Ukraine. We will support Ukraine until it wins this war.
ਜ਼ਿਕਰਯੋਗ ਹੈ ਕਿ ਕੈਨੇਡਾ ਨੇ ਪਹਿਲਾਂ ਯੂਕਰੇਨ ਨੂੰ ਸੌ ਉੱਚ ਰੈਜ਼ੋਲਿਊਸ਼ਨ ਡਰੋਨ ਕੈਮਰੇ ਦਾਨ ਕੀਤੇ ਸਨ ਅਤੇ ਪਿਛਲੇ ਦੋ ਸਾਲਾਂ ਵਿੱਚ ਦੋ ਪੁਆਇੰਟ ਚਾਰ ਬਿਲੀਅਨ ਡਾਲਰ ਦੀ ਫੌਜੀ ਸਹਾਇਤਾ ਦਾ ਵੀ ਵਾਅਦਾ ਕੀਤਾ ਹੈ।
ਬੁਲੇਟਿਨ 'ਚ ਵੇਲਾ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਮਿਲਦੇ ਹਾਂ ਇਸ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਵਧਦੇ ਹਾਂ ਅਗਲੀ ਖਬਰ ਵੱਲ। ਮੌਂਟਰੀਅਲ ਦੇ ਵਿਦਿਆਰਥੀਆਂ ਅਤੇ ਮਾਪਿਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਟਰਾਂਸਕੋ ਡਰਾਈਵਰਾਂ ਦੀ ਹੜਤਾਲ ਕਾਰਨ ਸਕੂਲੀ ਵਿਦਿਆਰਥੀਆਂ ਨੂੰ ਆਉਣ ਜਾਣ ਵਿੱਚ ਦਿੱਕਤਾਂ ਪੇਸ਼ ਆ ਰਹੀਆਂ ਨੇ। ਕੁਝ ਸਾਢੇ ਤਿੰਨ ਸੌ ਡਰਾਈਵਰ ਬੀਤੇ ਸਾਲ ਅਕਤੂਬਰ ਤੋਂ ਹੜਤਾਲ ਤੇ ਨੇ। ਇਸ ਨਾਲ ਨਾ ਕੇਵਲ ਕਈ ਬੱਚੇ ਬਲਕਿ ਕਈ ਸਕੂਲ ਵੀ ਪ੍ਰਭਾਵਿਤ ਹੋਏ ਨੇ। ਮਸਲਾ ਤਨਖਾਹਾਂ ਦਾ ਹੈ। ਕਿਊਬਿਕ ਸਰਕਾਰ ਮੁਤਾਬਿਕ ਪਹਿਲਾਂ ਹੀ ਸਕੂਲ ਬੱਸ ਕੰਪਨੀਆਂ ਨੂੰ ਤਨਖਾਹਾਂ ਵਿੱਚ ਸੁਧਾਰ ਕਰਨ, ਵੱਧ ਕਿਰਾਏ ਲਈ ਮੁਆਵਜ਼ਾ ਦੇਣ, ਬੀਮੇ ਦੀਆਂ ਕੀਮਤਾਂ ਵਿੱਚ ਵਾਧਾ ਕਰਨ ਅਤੇ ਬੱਸ ਫਲੀਟ ਦੇ ਬਿਜਲੀਕਰਨ ਵਿੱਚ ਮਦਦ ਕਰਨ ਲਈ ਵਾਧੂ ਵਿੱਤੀ ਸਹਾਇਤਾ ਦਿੱਤੀ ਗਈ ਹੈ।
ਕਿਊਬਿਕ ਵਿੱਚ ਲਗਭਗ ਪੰਦਰਾਂ ਹਜ਼ਾਰ ਬੱਚੇ ਹਜੇ ਵੀ ਬੱਸ ਸੇਵਾਵਾਂ ਤੋਂ ਬਿਨਾਂ ਸਫ਼ਰ ਕਰ ਰਹੇ ਨੇ ਕਿਉਂਕਿ ਟਰਾਂਸਕੋ ਸਕੂਲ ਬੱਸ ਡਰਾਈਵਰ ਹਜੇ ਵੀ ਹੜਤਾਲ ਤੇ ਨੇ। ਕਰੀਬ ਚਾਰ ਮਹੀਨੇ ਬੀਤ ਜਾਣ ਤੋਂ ਬਾਅਦ ਮਾਪੇ ਬੇਚੈਨ ਹੋ ਰਹੇ ਨੇ। ਟਰਾਂਸਕੋ ਬੱਸ ਹੜਤਾਲ ਦੇ ਕਾਰਨ ਬਹੁਤ ਸਾਰੇ ਵਿਦਿਆਰਥੀਆਂ ਲਈ ਮੈਟਰੋ ਵਿੱਚ ਸਫ਼ਰ ਕਰਨਾ ਆਮ ਅਤੇ ਮੁਸ਼ਕਲਾਂ ਭਰਿਆ ਹੋ ਰਿਹਾ ਹੈ। ਮਾਪੇ ਵੀ ਆਪਣੇ ਕੰਮਕਾਰ ਤੋਂ ਲੇਟ ਹੋ ਰਹੇ ਨੇ ਕਿਉਂਕਿ ਬੱਚਿਆਂ ਨੂੰ ਬੱਸ ਤੱਕ ਪਹੁੰਚਾਉਣ ਵਿੱਚ ਕੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕੁਝ ਮਾਪਿਆਂ ਨੇ ਇੱਕ ਦੂਜੇ ਦੀ ਮਦਦ ਕਰਨ ਅਤੇ ਬੱਚਿਆਂ ਨੂੰ ਸੁਰੱਖਿਅਤ ਢੰਗ ਨਾਲ ਸਕੂਲ ਪਹੁੰਚਾਉਣ ਨੂੰ ਯਕੀਨੀ ਬਣਾਉਣ ਲਈ ਇੱਕ ਵਟਸਐਪ ਗਰੁੱਪ ਦੀ ਸ਼ੁਰੂਆਤ ਵੀ ਕੀਤੀ ਹੈ। ਵੱਡੇ ਬੱਚਿਆਂ ਤੋਂ ਇਲਾਵਾ ਪ੍ਰਾਇਮਰੀ ਸਕੂਲ ਵਿੱਚ ਵੀ ਕੁਝ ਅਜਿਹੇ ਬੱਚੇ ਨੇ ਜੋ ਆਪਣੇ ਆਪ ਮੈਟਰੋ ਲੈ ਰਹੇ ਨੇ ਤੇ ਸਕੂਲ ਤੱਕ ਦਾ ਸਫ਼ਰ ਤੈਅ ਕਰ ਰਹੇ ਨੇ। ਦੂਜੇ ਮਾਪੇ ਜੋ ਜਨਤਕ ਆਵਾਜਾਈ ਤੇ ਨਿਰਭਰ ਕਰਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਹੜਤਾਲ ਇੱਕ ਅਸੁਵਿਧਾ ਹੈ ਜੋ ਉਹਨਾਂ ਦੇ ਦਿਨ ਦੇ ਕਈ ਘੰਟੇ ਖਰਾਬ ਕਰਦੀ ਹੈ ਤੇ ਉਹਨਾਂ ਦੀਆਂ ਨੌਕਰੀਆਂ ਨੂੰ ਖਤਰੇ ਵਿੱਚ ਪਾ ਰਹੀ ਹੈ। ਇੱਥੋਂ ਤੱਕ ਕਿ ਬੱਚਿਆਂ ਦਾ ਵੀ ਇਹ ਕਹਿਣਾ ਹੈ ਕਿ ਉਹ ਸਕੂਲ ਤੋਂ ਅਤੇ ਆਪਣੀਆਂ ਕਈ ਮਹੱਤਵਪੂਰਨ ਕਲਾਸਾਂ ਤੋਂ ਲੇਟ ਹੋ ਜਾਂਦੇ ਨੇ। ਮਾਪਿਆਂ ਨੇ ਕਿਹਾ ਕਿ ਬੱਸ ਹਰ ਅੱਧੇ ਘੰਟੇ ਬਾਅਦ ਆਉਂਦੀ ਏ, ਇਸ ਲਈ ਹਰ ਰੋਜ਼ ਇਸ ਨੂੰ ਲੈਣ ਵਾਲੇ ਦਰਜਨਾਂ ਵਿਦਿਆਰਥੀ ਸਕੂਲ ਤੋਂ ਲੇਟ ਹੋ ਜਾਂਦੇ ਨੇ ਤੇ ਉਹਨਾਂ ਦੇ ਸਕੂਲ ਦਾ ਦਿਨ ਵੀ ਪ੍ਰਭਾਵਿਤ ਹੋ ਰਿਹਾ ਹੈ। ਬੱਸ ਡਰਾਈਵਰਾਂ ਦੀ ਇਸ ਹੜਤਾਲ ਦੇ ਕਾਰਨ ਸਕੂਲੀ ਬੱਚਿਆਂ ਤੋਂ ਇਲਾਵਾ ਉਹਨਾਂ ਦੇ ਮਾਪਿਆਂ ਨੂੰ ਵੀ ਕੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬੱਚਿਆਂ ਦਾ ਸ਼ਡਿਊਲ ਅਤੇ ਟਾਈਮ ਟੇਬਲ ਵਿਗੜਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਬੱਚੇ ਆਪਣੀ ਪੜ੍ਹਾਈ ਅਤੇ ਸਕੂਲ ਸ਼ਡਿਊਲ ਨੂੰ ਲੈ ਕੇ ਕੜੀ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ। ਜ਼ਿਕਰਯੋਗ ਹੈ ਕਿ ਟਰਾਂਸਕੋ ਦੇ ਬੱਸ ਡਰਾਈਵਰ ਚਾਰ ਮਹੀਨੇ ਪਹਿਲਾਂ ਹੜਤਾਲ ਤੇ ਚਲੇ ਗਏ ਸਨ। ਯੂਨੀਅਨ ਨੇ ਹਾਲ ਹੀ ਵਿੱਚ ਪਹਿਲੇ ਸਾਲ ਲਈ ਵੀਹ ਪ੍ਰਤੀਸ਼ਤ ਅਤੇ ਛੇ ਸਾਲਾਂ ਦੇ ਇਕਰਾਰਨਾਮੇ ਲਈ ਤੇਤੀ ਪ੍ਰਤੀਸ਼ਤ ਵਾਧੇ ਦੀ ਪੇਸ਼ਕਸ਼ ਨੂੰ ਰੱਦ ਕਰ ਦਿੱਤਾ ਹੈ।
ਇਸ ਸਾਲ ਵਿੰਡਸਰ ਸ਼ਹਿਰ ਵਿੱਚ ਦਸ ਹੋਰ ਰੈੱਡ ਲਾਈਟ ਕੈਮਰੇ ਲਗਾਉਣ ਦੀ ਸਿਫਾਰਿਸ਼ ਤੇ ਵਿਚਾਰ ਕੀਤਾ ਜਾ ਰਿਹਾ ਹੈ। ਸ਼ਹਿਰ ਵਿੱਚ ਦੋ ਸਾਲ ਪਹਿਲਾਂ ਦਸ ਥਾਵਾਂ ਤੇ ਰੈੱਡ ਲਾਈਟ ਕੈਮਰੇ ਲਗਾਏ ਗਏ ਸੀ। ਇਹ ਕੈਮਰੇ ਉਹਨਾਂ ਡਰਾਈਵਰਾਂ ਦੀ ਨਿਗਰਾਨੀ ਰੱਖਦੇ ਨੇ ਜੋ ਰੈੱਡ ਲਾਈਟ ਦੀ ਉਲੰਘਣਾ ਕਰਦੇ ਨੇ। ਕੌਂਸਲ ਨੂੰ ਦਸ ਦੀ ਬਜਾਏ ਵੀਹ ਰੈੱਡ ਲਾਈਟ ਕੈਮਰੇ ਲਗਾਉਣ ਦੀ ਸਿਫਾਰਿਸ਼ ਕੀਤੀ ਜਾ ਰਹੀ ਹੈ। ਇਸ ਨਾਲ ਵਿੰਡਸਰ ਦੇ ਡਰਾਈਵਰਾਂ ਵਿੱਚ ਸਕਾਰਾਤਮਕ ਪ੍ਰਕਿਰਿਆ ਦੇਖਣ ਨੂੰ ਮਿਲੀ।
ਵਿੰਡਸਰ ਸ਼ਹਿਰ ਦੇ ਕੌਂਸਲਰ ਇਸ ਸਾਲ ਵਿੰਡਸਰ ਵਿੱਚ ਦਸ ਹੋਰ ਰੈੱਡ ਲਾਈਟ ਕੈਮਰੇ ਲਗਾਉਣ ਦੀ ਸਿਫਾਰਿਸ਼ ਤੇ ਵਿਚਾਰ ਕਰਨਗੇ। ਕੈਮਰੇ ਦੋ ਹਜ਼ਾਰ ਬਾਈ ਵਿੱਚ ਸ਼ਹਿਰ ਵਿੱਚ ਦਸ ਥਾਵਾਂ ਤੇ ਲਗਾਏ ਜਾਣ ਤੋਂ ਬਾਅਦ ਲਾਲ ਬੱਤੀ ਦੀ ਉਲੰਘਣਾ ਕਰਨ ਵਾਲੇ ਡਰਾਈਵਰਾਂ ਦੀਆਂ ਤਸਵੀਰਾਂ ਖਿੱਚ ਰਹੇ ਨੇ। ਛੱਬੀ ਫਰਵਰੀ ਨੂੰ ਸਿਟੀ ਕੌਂਸਲ ਦੇ ਸਾਹਮਣੇ ਪੇਸ਼ ਕੀਤੀ ਜਾ ਰਹੀ ਰਿਪੋਰਟ ਵਿੱਚ ਦੋ ਹਜ਼ਾਰ ਚੌਵੀ ਵਿੱਚ ਸ਼ਹਿਰ ਵਿੱਚ ਰੈੱਡ ਲਾਈਟ ਕੈਮਰਿਆਂ ਦੀ ਗਿਣਤੀ ਦਸ ਤੋਂ ਵਧਾ ਕੇ ਵੀਹ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਵਿੰਡਸਰ ਦੇ ਡਰਾਈਵਰਾਂ ਦਾ ਕਹਿਣਾ ਹੈ ਕਿ ਇਹ ਇੱਕ ਚੰਗਾ ਵਿਚਾਰ ਹੈ ਕਿਉਂਕਿ ਬਹੁਤ ਸਾਰੇ ਲੋਕ ਲਾਲ ਬੱਤੀ ਦੀ ਉਲੰਘਣਾ ਕਰਦੇ ਨੇ।
ਰੈੱਡ ਲਾਈਟ ਕੈਮਰੇ ਵਾਲੇ ਚੌਰਾਹੇ ਤੇ ਉਲੰਘਣਾ ਕਰਨ ਵਾਲੇ ਵਾਹਨ ਦੇ ਮਾਲਕ ਨੂੰ ਆਟੋਮੈਟਿਕ ਤਿੰਨ ਸੌ ਪੱਚੀ ਡਾਲਰ ਦੀ ਟਿਕਟ ਦਿੱਤੀ ਜਾਂਦੀ ਹੈ। ਕਈ ਡਰਾਈਵਰਾਂ ਦਾ ਮੰਨਣਾ ਹੈ ਕਿ ਇਹ ਰਕਮ ਬਹੁਤ ਜ਼ਿਆਦਾ ਹੈ, ਪਰ ਲਾਲ ਬੱਤੀ ਦੀ ਉਲੰਘਣਾ ਕਰਨ ਤੇ ਕਈ ਦੁਰਘਟਨਾਵਾਂ ਵੀ ਹੋ ਜਾਂਦੀਆਂ ਨੇ। ਜਿਹੜੇ ਡਰਾਈਵਰ ਲਾਲ ਬੱਤੀ ਤੇ ਸੱਜਾ ਮੋੜ ਲੈਂਦੇ ਸਮੇਂ ਪੂਰੀ ਤਰ੍ਹਾਂ ਰੁਕਣ ਵਿੱਚ ਅਸਫਲ ਰਹਿੰਦੇ ਨੇ, ਉਹਨਾਂ ਨੂੰ ਵੀ ਟਿਕਟ ਦਿੱਤੀ ਜਾਂਦੀ ਹੈ। ਪਿਛਲੇ ਸਾਲ ਰੈੱਡ ਲਾਈਟ ਕੈਮਰਿਆਂ ਦੁਆਰਾ ਕੈਦ ਕੀਤੀਆਂ ਉਲੰਘਣਾਵਾਂ ਦੇ ਨਤੀਜੇ ਵਜੋਂ ਛੇ ਹਜ਼ਾਰ ਇੱਕ ਸੌ ਇਕਿਆਲੀ ਟਿਕਟਾਂ ਜਾਰੀ ਕੀਤੀਆਂ ਗਈਆਂ ਸਨ। ਓਨਟਾਰੀਓ ਸੇਫਟੀ ਲੀਗ ਦੀ ਪ੍ਰਧਾਨ ਨੇ ਕਿਹਾ ਕਿ ਉਹ ਰੈੱਡ ਲਾਈਟ ਕੈਮਰਿਆਂ ਨੂੰ ਸਕੂਲੀ ਅਤੇ ਉਸਾਰੀ ਖੇਤਰਾਂ ਵਿੱਚ ਦੇਖਣਾ ਚਾਹੁੰਦੇ ਨੇ। ਸਿਟੀ ਆਫ ਵਿੰਡਸਰ ਵਿੱਚ ਵਰਤਮਾਨ ਵਿੱਚ ਦੋ ਸੌ ਛਿਆਨਵੇਂ ਸੰਕੇਤਕ ਚੌਰਾਹੇ ਨੇ। ਪ੍ਰਧਾਨ ਨੇ ਕਿਹਾ ਕਿ ਇੱਕ ਦਿਨ ਅਜਿਹਾ ਹੋ ਸਕਦਾ ਹੈ ਜਦੋਂ ਲਾਲ ਬੱਤੀ ਕੈਮਰੇ ਹਰ ਸਿਗਨਲ ਵਾਲੇ ਚੌਰਾਹੇ ਤੇ ਹੋਣ, ਪਰ ਅਜਿਹਾ ਜਲਦੀ ਹੋਣ ਦੀ ਸੰਭਾਵਨਾ ਨਹੀਂ ਹੈ। ਜਦਕਿ ਦਸ ਵਾਧੂ ਕੈਮਰਿਆਂ ਲਈ ਸਿਫਾਰਿਸ਼ ਕੀਤੇ ਸਥਾਨਾਂ ਦੀ ਘੋਸ਼ਣਾ ਨਹੀਂ ਕੀਤੀ ਗਈ। ਵਿੰਡਸਰ ਦੇ ਕੁਝ ਡਰਾਈਵਰ ਇਹ ਅੰਦਾਜ਼ਾ ਲਾ ਰਹੇ ਨੇ ਕਿ ਇਹ ਕੈਮਰੇ ਕਿੱਥੇ-ਕਿੱਥੇ ਸਥਾਪਿਤ ਕੀਤੇ ਜਾ ਸਕਦੇ ਨੇ। ਜ਼ਿਕਰਯੋਗ ਹੈ ਕਿ ਸਿਟੀ ਆਫ ਵਿੰਡਸਰ ਦਾ ਪਹਿਲਾ ਰੈੱਡ ਲਾਈਟ ਕੈਮਰਾ ਸਿਸਟਮ ਇੱਕ ਜਨਵਰੀ ਦੋ ਹਜ਼ਾਰ ਬਾਈ ਨੂੰ ਸਰਗਰਮ ਕੀਤਾ ਗਿਆ ਸੀ, ਜਿਸ ਵਿੱਚ ਫਰਵਰੀ ਦੋ ਹਜ਼ਾਰ ਬਾਈ ਦੇ ਅੰਤ ਤੱਕ ਕੁੱਲ ਦਸ ਸਿਸਟਮ ਆਨਲਾਈਨ ਆ ਗਏ ਸਨ।
ਟੋਰਾਂਟੋ ਪੁਲਿਸ ਨੇ ਆਪਣੀ ਹੁਸ਼ਿਆਰ ਡੌਗ ਬਲੂ ਦੀ ਸ਼ਲਾਘਾ ਕਰਦੇ ਹੋਏ ਉਸ ਦੀ ਇੱਕ ਵੀਡੀਓ ਸਾਂਝੀ ਕੀਤੀ ਹੈ। ਪੰਦਰਾਂ ਮਹੀਨਿਆਂ ਦੀ ਉਮਰ ਵਿੱਚ ਬਲੂ ਨਾਮਕ ਇਸ ਡੌਗ ਨੇ ਪੁਲਿਸ ਦੀ ਕਈ ਮਾਮਲੇ ਹੱਲ ਕਰਨ ਵਿੱਚ ਮਦਦ ਕੀਤੀ। ਬਲੂ ਨੇ ਉਹ ਮਾਮਲੇ ਵੀ ਸੁਲਝਾ ਲਏ ਜੋ ਹੁਣ ਤੱਕ ਪਹੇਲੀ ਜਾਪਦੇ ਸੀ। ਬਲੂ ਨੇ ਆਪਣੇ ਸੁੰਘਣ ਸ਼ਕਤੀ ਰਾਹੀਂ ਅਜਿਹੇ ਸੁਰਾਗ ਵੀ ਲੱਭੇ ਨੇ ਜੋ ਹੁਣ ਤੱਕ ਪੁਲਿਸ ਅਧਿਕਾਰੀਆਂ ਨੂੰ ਵੀ ਨਹੀਂ ਮਿਲ ਸਕੇ।
ਇੰਟਰਨੈਟ ਚਾਈਲਡ ਐਕਸਪਲੋਇਟੇਸ਼ਨ ਜਾਂਚਕਰਤਾ ਨਵੀਨਤਮ ਟੈਕਨੋਲੋਜੀ ਦੀ ਵਰਤੋਂ ਕਰਦੇ ਹੋਏ ਅਪਰਾਧ ਕਰਨ ਵਾਲਿਆਂ ਦਾ ਮੁਕਾਬਲਾ ਕਰਨ ਲਈ ਸਭ ਤੋਂ ਬੁਨਿਆਦੀ ਇੰਦਰੀਆਂ ਸੁਗੰਧ ਦੀ ਵਰਤੋਂ ਕਰ ਰਹੇ ਨੇ। ਬਲੂ ਇੱਕ ਇਲੈਕਟ੍ਰੋਨਿਕ ਸਟੋਰੇਜ ਡਿਵਾਈਸ ਖੋਜਣ ਵਾਲਾ ਕੁੱਤਾ ਹੈ, ਜੋ ਪੰਦਰਾਂ ਮਹੀਨਿਆਂ ਦੀ ਉਮਰ ਵਿੱਚ ਸਤੰਬਰ ਤੋਂ ਹੀ ਸੁੰਘਣ ਸ਼ਕਤੀ ਦੀ ਵਰਤੋਂ ਕਰਕੇ ਸਬੂਤਾਂ ਨੂੰ ਜੜ੍ਹੋਂ ਪੁੱਟਣ ਵਿੱਚ ਮਦਦ ਕਰਨ ਲਈ ਜਾਂਚਕਰਤਾਵਾਂ ਦੇ ਨਾਲ ਕੰਮ ਕਰ ਰਿਹਾ ਹੈ। ਉਸ ਦੇ handler sex crimes I C E detective ਨੇ ਕਿਹਾ ਕਿ ਬਲੂ ਨੂੰ ਉਹਨਾਂ ਸਰਚ ਵਾਰੰਟਾਂ ਵਿੱਚ ਸਟੋਰੇਜ ਡਿਵਾਈਸ ਮਿਲੇ ਨੇ ਜਿੱਥੇ ਅਧਿਕਾਰੀ ਅਸਮਰੱਥ ਸਨ। ਇੱਕ ਖੋਜ ਵਾਰੰਟ ਤੋਂ ਬਾਅਦ ਇਹ ਪਤਾ ਲੱਗਾ ਕਿ ਜ਼ਬਤ ਕੀਤੇ ਗਏ ਕੰਪਿਊਟਰਜ਼ ਨੇ ਇੱਕ ਬਾਹਰੀ ਹਾਰਡ ਡਰਾਈਵ ਵਿੱਚ ਫਾਈਲਾਂ ਡਾਊਨਲੋਡ ਕੀਤੀਆਂ ਸਨ ਜੋ ਕਦੇ ਨਹੀਂ ਲੱਭੀਆਂ ਗਈਆਂ ਸਨ। ਜ਼ਿਕਰਯੋਗ ਹੈ ਕਿ ਬਲੂ ਨੂੰ ਆਪਰੇਸ਼ਨ ਅੰਡਰਗਰਾਊਂਡ ਰੇਲਰੋਡ, ਇੱਕ ਗੈਰ ਮੁਨਾਫਾ ਸੰਸਥਾ ਦੁਆਰਾ ਦਾਨ ਕੀਤਾ ਗਿਆ ਸੀ, ਜੋ ਕਾਨੂੰਨ ਲਾਗੂ ਕਰਨ ਵਿੱਚ ਮਦਦ ਕਰਦੀ ਏ ਅਤੇ ਬਾਲ ਸ਼ੋਸ਼ਣ ਅਤੇ ਮਨੁੱਖੀ ਤਸਕਰੀ ਤੋਂ ਬਚੇ ਲੋਕਾਂ ਨੂੰ ਸਹਾਇਤਾ ਪ੍ਰਦਾਨ ਕਰਦੀ ਏ। ਬਲੂ ਉੱਤਰੀ ਅਮਰੀਕਾ ਵਿੱਚ ਕੰਮ ਕਰਨ ਵਾਲੇ ਇਸ ਹੁਨਰ ਦੇ ਸੈੱਟ ਵਾਲੇ ਸੌ ਤੋਂ ਵੱਧ ਕੁੱਤਿਆਂ ਦੇ ਵਿੱਚੋਂ ਇੱਕ ਹੈ।
ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਮੁੱਖ ਹੈਡਲਾਈਨਸ ਤੇ।
ਇਨਕਮ ਟੈਕਸ ਅਦਾ ਕਰਨ ਵਾਲਿਆਂ ਲਈ ਅਹਿਮ ਜਾਣਕਾਰੀ, ਇਨਕਮ ਟੈਕਸ ਰਿਟਰਨ ਦਾ ਆਨਲਾਈਨ ਭੁਗਤਾਨ ਸ਼ੁਰੂ।
ਬਰਨਮ ਥਾਰਪ ਕਮਿਊਨਿਟੀ ਸੈਂਟਰ ਦੀ ਅਫੀਸ਼ੀਅਲ ਓਪਨਿੰਗ ਮੌਕੇ ਇਵੈਂਟ ਦਾ ਆਯੋਜਨ, ਪਰਿਵਾਰ ਸਮੇਤ ਲੋਕਾਂ ਨੇ ਇਵੈਂਟ ਦਾ ਲਿਆ ਮਜ਼ਾ। ਰੱਖਿਆ ਮੰਤਰੀ ਬਿਲ ਬਲੇਅਰ ਨੇ ਕੀਤੀ ਘੋਸ਼ਣਾ, ਕੈਨੇਡਾ ਯੂਕਰੇਨ ਨੂੰ ਕਰੇਗਾ ਅੱਠ ਸੌ ਤੋਂ ਵੱਧ ਡਰੋਨ ਦਾਨ। ਟਰਾਂਸਕੋ ਡਰਾਈਵਰਾਂ ਦੀ ਹੜਤਾਲ ਲਗਾਤਾਰ ਜਾਰੀ, ਸਕੂਲੀ ਵਿਦਿਆਰਥੀ ਤੇ ਮਾਪੇ ਹੋ ਰਹੇ ਨੇ ਪਰੇਸ਼ਾਨ।
ਕੈਨੇਡਾ ਨਿਊਜ਼ ਵਿੱਚ ਹੁਣ ਤੱਕ ਲਈ ਸਿਰਫ ਇੰਨਾ ਹੀ। ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।